ਮੇਰਾ ਨਾਮ ਹੈ ਜਿਹੜਾ ਤੋਂ ਸਮੋਂ ਨਹੀਂ ਜਰਨਲ ਦੀ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਿਆਂ ਦਾ ਧੰਨਵਾਦ ਜੀ ਔਰ ਡੀ ਐਚ ਸ਼ਖਰੀ ਨੂੰ ਜੀ ਮੇਰਾ ਮੈਂ ਬਹੁਤ ਸਾਥਿੰਦਾ ਤੇ ਮੈਂ ਤੁਹਾਡਾ ਸ਼ੁਕਰੀਆ ਦਾਕਰਾਂ ਬਾਕੀ ਜੀ ਕੋ ਖਾਲਸਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਡਾਕਟਰ ਦੇ ਨਾਲ ਕੁਝ ਸਾਥੀ ਆਏ ਨੇ ਮੇਰੇ ਕੋਲ ਦੇ ਲੋਕੋ ਨੂੰ ਕਾ ਉਹ ਵੀ ਅੱਗੇ ਤੋਂ ਆ ਜੀ ਕੋਲੋਂ ਸਰਪਾ ਕੋ ਮੋਰਿਆ ਜੀ ਔਰ ਵੀ ਸਾਰੇ ਗਰ ਹਰਿੰਦਰ ਸਿੰਘ ਜੀ ਮੇਰੇ ਨਾਲ ਵੀ ਹੋਣ ਸਾਡੀ ਬਹੁਤ ਵੱਡਾ ਪਰਿਵਾਰ ਹੋ ਰਾਇਆ ਤੇ ਜੇਪਾਲ ਸਿੰਘ ਜੀ ਜੇਪਾਲ ਸਿੰਘ ਜੀ ਰਾਜ ਜੀ ਬੈਠੇ ਕਰੋ ਬ੍ਰੈਕ ਤੇ ਬੈਠੇ ਬੈਠੇ ਕਰੋ ਮੁੰਡੇ ਪੜ੍ਹਨਗੇ ਜੇਪਾਲ ਸਿੰਘ ਜੀ ਪਰਜਿੰਦਰ ਸਿੰਘ ਜੀ ਗੁਰਦੀਪ ਸਿੰਘ ਜੀ ਕੋਲਾ ਠਾਕੁਰ ਜੀ ਚੰਦਰ ਚਰਵਾ ਜੀ ਪ੍ਰਗਿਆਸ਼ ਐਸਜੀ ਜੀ त्रिवेंद्र बाबा जी और आज के जीजी व्यापार मंडल त्रिवेंद्र बाबा जी जसवाल सिंह जी चबैया करके तो राम प्रकाश जी राम प्रसाद जी ভাইস प्रेसिडेंट व्यापार मंडल तो बलराज जी ने बाकी ਜਿਹੜੇ ਡਾਕਟਰ ਸਾਹਿਬ ਦੇ ਹੋਰ ਸਾਥੀ ਨੇ ਕੋਸੀ ਜਦੋਂ ਹਿਸ਼ਾਤਪੁਰ ਜਾਵਾਂਗੇ ਜਦੋਂ ਅਗਲਾ ਪ੍ਰੋਗਰਾਮ ਅਤੇ ਵੀ ਵੀ ਰੇणू ਕਲਿਆਣ ਜੀ ਉਹ ਵੀ ਆਜਣ ਭਾਰਤੀ ਬਾਲਿਕੀ ਸਰਵਸਪਾਈ ਦੇ ਡਿਸਟ੍ਰਿਕਟ ਪ੍ਰੈਜਰ ਨੇ ਇਹਨਾਂ ਨੇ ਵੀ ਅਜੇ ਕਾਲੀਦਾ ਜੋਇਨ ਕੀਤਾ ਇਹਨਾਂ ਦੇ ਵੀ ਲੋਕ ਤਰਵਾਦੀਆਂ

ਇਹ ਕੰਮ ਨਹੀਂ ਕਰ ਸਕਦੇ ਹਾਂ ਸਾਧਵਾਦ ਤੋਂ ਇਹ ਤੁਹਾਡੀਆਂ ਵੀਕਰ ਹੋ ਸਕਦੀ ਹੈ ਇਹ ਗੁੱਸਾ ਸਾਡੀ ਪਾਰਟੀ ਜਿਹੇ ਸਿਸਟਮ ਹੈ ਸਾਡੀ ਕਮੇਟੀ ਬੈਠਦੀ ਹੈ ਲੈ ਕੇ ਵਿਚਾਰਾ ਹੁੰਦੀ ਹੈ ਕਿ ਕਿਹੜੇ ਕ੍ਰਿਤੀ ਨੂੰ ਖੇ ਦੇਣੀ ਹੈ ਕਮੇਟੀ ਕਰਨਾ ਚਾਹੀਏ ਟੈਸ ਕਰਕੇ ਹਲੇ ਚਲਦੀ ਕਮੇਟੀ ਦੀ ਮੀਟਿੰਗ ਫਿਰ ਜਾਊਗੀ ਕਿ ਸੇ ਜਿਹੜੇ ਜਿਹੜੇ ਸਾਡੇ ਟੈਂਸ਼ਨ ਕੈਂਡੀਡੇਟਸ ਆਉਣਾ ਤੇ ਡਿਸਕਸ ਕੀਤਾ ਜੀ ਕਟਬੰਧਨ ਦੀ ਕਰੋ ਤਾਂ ਤੱਕ ਜੀ ਹਾਂ ਜੀ ਕਟਬੰਧਨ ਤੁਹਾਡਾ ਕਦੋਂ ਤੱਕ ਐਲਾਨ ਹੋਣਾ ਹੈ ਅ ਉਜੀਦਾ ਸੋਕੇ ਨਾ ਮੇਰਾ ਹੀ ਪਤਲਾ ਹੈ ਤੁਹਾਡੀ ਗੱਲ ਹੀ ਗੱਲ ਕਰਦੇ ਕਰਦੇ ਮੈਂ ਕੀ ਕਰਦੇ ਇਹ ਗੱਲ ਜਿਹੜੀ ਮੈਂ ਤੁਹਾਨੂੰ ਦੱਸੂ ਤਾਰੇ ਨੇ ਆਮ ਲੋਕ ਦੂਸਰੇ ਮੇਰੇ ਕੈਪਟਨ ਮੈਂ ਕੋਈ ਜਿਹੜਾ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਦਾ slogan ਕੀ ਸੀ ਕਿ ਆਮ ਲੋਕਾਂ ਪਸੀਨਾ ਪੀ ਰਹੇ ਕਿਉਂ ਇਹਨਾਂ ਦਾ ਇੰਨਾ ਮੁਰਾ ਹਾਲ ਹੈ ਕਿ ਆਮ ਲੋਕ ਤੇ ਹੁਣ ਛੱਡ ਗਏ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ ਧੰਗਾ ਦੀ ਇੱਕ ਪਾਰਟੀ ਹੈ ਤੇ ਇਸ ਕਿਉਂਕਿ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਉਹ ਆਪਣੇ ਮੰਤਰੀਆਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੱਭੇ ਆਪਣੇ ਮੰਤਰੀ ਨੂੰ ਕਿ ਬਲੀ ਦਾ ਬੱਕਾ ਬੱਕਰਾ ਮਾਰੇ ਆ ਤੇ ਜਿਹੜੇ ਮੰਤਰੀ ਆਏ ਨੇ ਉਹ ਜਮਾਨਤਾ ਜੱਤਗਰਾ ਕੀ ਜਾਣਗੇ ਬਦਲੂ ਸਾਹਿਬ ਜੇਕਰ ਫਟ ਬੰਦ ਹੁੰਦਾ ਤੁਹਾਨੂੰ ਖਾਲੀ ਕਾਲ ਤੇ ਬੀਜੇਦਾ ਕੀ ਕੀ ਉਹ ਅੱਜ ਉਹ ਮੰਗ ਰਾਜਨੀਤੀ ਤੋਂ ਮੰਤਰੀ ਪਾਰਟੀ ਹੈ ਇਹ ਮੇਰੀ ਗੱਲ ਉਹਨਾਂ ਦੀ ਕਿ ਗਰੇ 094 ਹੈ 094 ਤੁਹਾਡਾ ਜੀਦ ਨਾ ਹੋਈਓ ਕਰਦੇ ਮੈਂ ਨਹੀਂ ਆਪਾਂ ਤੁਸੀਂ ਖੜੇ ਤੁਸੀਂ ਮੈਂ ਕਹਿੰਦਾ ਤੁਹਾਡੇ ਲਈ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਮੈਂ ਛੋਟੂਕੜੇ ਬੈਠਾ ਤੋ ਐਸ ਕਰਕੇ ਤੁਸੀਂ ਮੈਨੂੰ ਲੱਗਦਾ ਮਨ ਨਹੀਂ ਤੁਹਾਡਾ ਇਕੱਠ ਬੰਦੇ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਕਾਜੀ ਦਲਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਸ਼ਹਿਰਾਂ ਵਿੱਚ ਸਟ੍ਰੋਂਗੀ ਕਾਜੀ ਦਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਦਿਲਾਂ ਵਿੱਚ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਬਣੋਗੇ ਤੁਸੀਂ ਦੇਖਿਓ ਨਾ ਆ ਸਾਡੀ ਸੋਚ ਹੈ ਜਿੱਥੇ ਤਾਕਤਵਰ ਅਸੀਂ ਪਿੰਡਾਂ 'ਚ ਐ ਓਨੀ ਤਾਕਤਵਰ ਅਸੀਂ ਸ਼ਹਿਰਾਂ 'ਚ ਕੱਥਾ ਜਾਂ ਤੱਕ ਜਾਂ ਤੱਕ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਹੈ ਬਸ ਆ ਕੇ ਤੂਫਾਨ ਮੇਟਾ ਤਕ ਮੈਨੂੰ ਤਕਰੀਬਨ ਠੀਕ ਆ ਤਕਰੀਬਨ 30 ਸਾਲ ਤੋਂ ਤੇ ਹਾਂ ਸਿਆਸਤ ਵਿੱਚ 30 ਸਾਲਾਂ ਵਿੱਚ ਐਜੇ ਸਪੋਰਟ ਜੋ ਅੱਜ ਦੇਖ ਰਹੇ ਆ ਮੈਂ ਅਜ ਕਦੀ ਨਹੀਂ ਦੇਖੇ ਲੋਕਾਂ ਦੇ ਵਿੱਚ ਆ ਝਾੜੂ ਵਾਲੇ ਨਕਲੀ ਜਾਲੀ ਦੇ ਚੁਕਮੰਦਰੀ ਤੇ ਨਾ ਕੁਸ ਹੈ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਲੈਂਦੀ ਹੈ ਤੇ ਉਹਦੇ ਬਾਅਦ ਠੱਗ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਗੇਂਦਲੀ ਪਾਰਟੀ ਕਾਲੀਦਨ ਇਹਨੂੰ ਤਗੜਾ ਕਰੀਏ ਤਾਂ ਪੰਜਾਬ